ਕਲਾਨੌਰ ਐਨਕਾਊਂਟਰ 'ਚ ਜ਼ਖਮੀ ਜਸਪਾਲ ਮਸੀਹ ਦਾ ਪਰਿਵਾਰ ਆਇਆ ਕੈਮਰੇ ਸਾਹਮਣੇ। ਪਰਿਵਾਰ ਨੇ ਕਿਹਾ, ਸਾਡਾ ਲੜਕਾ ਬੇਕਸੂਰ, ਪੁਲਿਸ ਵੱਲੋਂ ਕੀਤੇ ਐਨਕਾਊਂਟਰ ਤੇ ਚੁੱਕੇ ਸਵਾਲ। ਬੀਤੇ ਕੱਲ ਕਲਾਨੌਰ ਦੇ ਨਜ਼ਦੀਕ ਪੁਲਿਸ ਅਤੇ ਬਦਮਾਸ਼ਾਂ ਵਿਚਾਲੇ ਐਨਕਾਊਂਟਰ 'ਚ ਜ਼ਖਮੀ ਜਸਪਾਲ ਮਸੀਹ ਉਰਫ ਜੱਸੀ, ਜੋ ਕਿ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਸ਼ਾਹਪੁਰ ਜਾਜਨ ਦਾ ਰਹਿਣ ਵਾਲਾ ਹੈ ਤੇ ਉਸ ਤੇ ਐਨਕਾਊਂਟਰ ਹੋਣ ਤੋਂ ਬਾਅਦ ਉਸ ਦਾ ਪਰਿਵਾਰ ਮੀਡੀਆ ਸਾਹਮਣੇ ਆਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਜਸਪਾਲ ਮਸੀਹ ਉਰਫ ਜੱਸੀ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਬਿਲਕੁਲ ਬੇਕਸੂਰ ਹੈ ਤੇ ਉਹ ਬੀਤੇ ਇੱਕ ਮਹੀਨੇ ਤੋਂ ਫਤਿਹਗੜ ਚੂੜੀਆਂ ਦਾਣਾ ਮੰਡੀ ਵਿੱਚ ਪੱਲੇਦਾਰੀ ਦਾ ਕੰਮ ਕਰਦਾ ਸੀ ਅਤੇ ਉਹਨਾਂ ਦੀ ਹਰ ਰੋਜ਼ ਉਸ ਦੇ ਨਾਲ ਗੱਲਬਾਤ ਵੀ ਹੁੰਦੀ ਸੀ। ਉਹਨਾਂ ਕਿਹਾ ਕਿ ਉਹਨਾਂ ਦਾ ਲੜਕਾ ਨਾ ਤਾਂ ਕਿਸੇ ਕਿਸਮ ਦਾ ਕੋਈ ਨਸ਼ਾ ਕਰਦਾ ਹੈ ਤੇ ਨਾ ਹੀ ਵੇਚਦਾ ਹੈ, ਪਰ ਉਸ ਨਾਲ ਇਹ ਭਾਣਾ ਕਿਵੇਂ ਵਾਪਰਿਆ, ਇਹ ਬਿਲਕੁਲ ਉਹਨਾਂ ਨੂੰ ਪਤਾ ਨਹੀਂ ਹੈ। ਉਹਨਾਂ ਕਿਹਾ ਕਿ ਜਸਪਾਲ ਮਸੀਹ ਨੂੰ ਕਿਸੇ ਸਾਜ਼ਿਸ਼ ਤਹਿਤ ਫੜ ਕੇ ਉਸ ਦਾ ਫੇਕ ਐਨਕਾਊਂਟਰ ਕੀਤਾ ਗਿਆ ਹੈ। ਉਹਨਾਂ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਪੜਤਾਲ ਕਰਵਾਈ ਜਾਵੇ ਤੇ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਕੀ ਨਾਮ ਤੁਹਾਡਾ?
ਭੋਲੀ। ਸਾਡਾ ਬੇਟਾ ਨਹੀਂ ਇਸ ਤਰ੍ਹਾਂ ਦਾ।
ਹਮ।
ਸਾਨੂੰ ਸਾਨੂੰ ਬਿਲਕੁਲ ਸੁ- ਸੁਭਾਅ ਸੁਭਾਅ ਮਿਲਣੀ ਚਾਹੀਦੀ ਇਨਸਾਫੀ। ਸਾਡਾ ਬੇਟਾ ਨਹੀਂ ਇਸ ਤਰ੍ਹਾਂ ਦਾ ਹੈਗਾ।
ਕੀ ਕੰਮ ਕਰਦਾ ਸੀ ਤੁਹਾਡਾ ਬੇਟਾ ਜੀ?
ਮੰਡੀ ਗਿਆ ਸੀ, ਮਹੀਨਾ ਹੋ ਗਿਆ ਮੰਡੀ ਗਏ ਨੂੰ।
ਹਮ।
ਮੰਡੀੋਂ ਚੁੱਕਿਆ ਗਿਆ, ਸਾਨੂੰ ਪਤਾ ਨਹੀਂ ਲੱਗਾ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ।
ਜੀ।
ਪਤਾ ਨਹੀਂ ਜੋ ਸਾਨੂੰ ਨਹੀਂ ਕਿਸੇ ਗੱਲ ਦਾ ਵੀ ਪਤਾ। ਸਾਨੂੰ ਤੇ ਦੋ ਮੁਲਾਜ਼ਮ ਆਏ ਤੇ ਉਹਨਾਂ ਨੇ ਦੱਸਿਆ ਆਣ ਕੇ। ਬਸ ਬਿਲਕੁਲ ਠੀਕ ਸੀ ਬੱਚਾ, ਕੋਈ ਨਹੀਂ ਸੀ ਨਾ ਉਹਦੇ ਨਾਲ ਕਿਸੇ ਦਾ ਮੁੰਡੇ ਦਾ ਸੰਬੰਧ ਹੀ, ਨਾ ਕਿਸੇ ਨਾਲ ਹੀ- ਨਾਲ ਨਹੀਂ ਸੀ ਸੰਬੰਧ ਹੈਗਾ ਉਹਦਾ, ਸਿਰਫ ਆਪਣੇ ਘਰ ਦੇ ਨਾਲ ਸੀ ਤੇ ਘਰ ਤਾਂ ਮੰਡੀ ਅਸੀਂ ਘਲਾਇਆ, ਬੜਾ ਵਧੀਆ ਮੰਡੀ ਰਿਹਾ ਆ, ਦਸ ਵੀਹ ਵੀਹ ਦਿਨ ਰਿਹਾ ਆ, ਹੁਣ ਵੀ ਰਿਹਾ ਮੰਡੀ ਰਿਹਾ ਆ, ਹੁਣ ਵੀ ਮੰਡੀ ਸੀ। ਮੰਡੀ ਚੋਂ ਵੀ ਪਤਾ ਨਹੀਂ ਕਿਸ ਤਰ੍ਹਾਂ ਕਿ- ਕਿਹੜੇ ਸੂਰਤ ਨਾਲ ਉਹ ਲੈ ਗਏ ਚੁੱਕ ਕੇ, ਸਾਨੂੰ ਨਹੀਂ ਇਸ ਗੱਲ ਦਾ ਪਤਾ। ਅਸੀਂ ਮੰਗ ਕਰਨੇ ਆ ਵੀ ਸਾਡੀ ਇਨਸਾਫੀ ਮਿਲਣੀ ਚਾਹੀਦੀ ਸਾਨੂੰ, ਸਾਡਾ ਬੱਚਾ ਨਹੀਂ ਇਸ ਤਰ੍ਹਾਂ ਦਾ ਹੈਗਾ। ਗੌਰਮੈਂਟ ਸਾਨੂੰ ਇਨਸਾਫੀ ਦੇਵੇ। ਨਹੀਂ ਨਹੀਂ, ਕਿਸੇ ਨਾਲ ਨਹੀਂ ਹੈਗਾ ਇਹ ਸਰਬੰਧ ਹੈ ਹੀ ਨਹੀਂ ਮੁੰਡਿਆਂ ਨਾਲ ਉਹਦਾ, ਨਾ ਪਿਆ ਹੀ ਨਹੀਂ ਜੇ ਤੁਹਾਨੂੰ ਪਤਾ ਕਿੱਥੋਂ ਲੱਗਣਾ, ਹੈ ਹੀ ਨਹੀਂ ਸੀ। ਵਾਰੀ ਸੰਗਤੀ ਦੇ ਨਾਲ ਬਹਿਣ ਖਲੋਣ ਵਾਲਾ। ਹਾਂਜੀ, ਮਿਹਨਤ ਵਾਲਾ ਸੀ। ਨਾ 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 ਨਸ਼ਾ ਖਾ- ਖਾਂਦਾ ਸੀ, ਨਾ ਵੇਚਦਾ, ਨਾ ਪੀਂਦਾ, ਨਾ ਖਾਂਦਾ ਸੀ, ਕੁਛ ਨਹੀਂ ਕਰਦਾ।
ਪਤਾ ਲੱਗੀ ਹੈ?
ਮੁੰਡਾ ਬਿਲਕੁਲ ਸਾਫ਼ ਸੀ ਤੇ ਨਾ ਉਹ ਮੰਡੀ 'ਚ ਗਿਆ ਸੀ। ਜੇ ਇੰਨੇ ਜੋਗਾ ਹੈ ਹੀ ਨਹੀਂ ਸੀ ਮੁੰਡਾ ਸਾਡਾ, ਇਹ ਕੰਮ ਕਰਦਾ ਨਹੀਂ ਸੀ ਤੇ ਨਾ ਕਰਨ ਵਾਲਾ ਹੀ ਉਹ। ਇਹ ਤੇ ਪੁਲਿਸ ਵਾਲਿਆਂ ਨੇ ਬੇਕਸੂਰ ਉਹਨੂੰ ਸਮਝਿਆ ਤੇ ਉਹ ਫੇਂਕਿਆ ਉਹ।
ਹਾਂਜੀ, ਕੀ ਨਾਮ ਤੁਹਾਡਾ?
ਗੁਰਦੀਪ।
ਤੁਹਾਨੂੰ ਪਤਾ ਅੱਜ ਤੁਹਾਡੇ ਬੇਟੇ ਦਾ ਪੁਲਿਸ ਨੇ ਐਨਕਾਊਂਟਰ ਕੀਤਾ ਹੈ?
ਨਹੀਂ ਜੀ, ਮੈਨੂੰ ਨਹੀਂ ਪਤਾ।
ਕਿਵੇਂ ਪਤਾ ਲੱਗਾ ਫਿਰ ਤੁਹਾਨੂੰ?
ਉਹ ਮੁਲਾਜ਼ਮ ਆਏ ਤੇ ਮੈਂ ਫੇਰ ਮੈਨੂੰ ਪਤਾ ਲੱਗਾ, ਕੰਮ ਤੇ ਗਿਆ ਮੈਂ।
ਕੀ ਲੱਗਦਾ ਤੁਹਾਨੂੰ ਤੁਹਾਡਾ ਬੱਚਾ ਇਹ- ਇਹੋ ਜਿਹੀ ਬੁਰੀ ਸੰਗਤ 'ਚ ਪਿਆ?
ਨਹੀਂ ਨਹੀਂ, ਅਸੀਂ ਤਾਂ ਮੰਡੀ ਘਲਾਏ ਇੱਥੋਂ।
ਹੂੰ।
ਨਹੀਂ, ਉਹ ਜਿੱਦਾਂ ਇਹਨਾਂ ਦੱਸਿਆ ਪਰ ਉਸ ਹਿਸਾਬ ਨਾਲ ਤਾਂ ਹੈ ਨਹੀਂ ਜੀ।
ਹੂੰ।
ਜਿਹੜੇ ਹਿਸਾਬ ਨਾਲ ਇਹਨਾਂ ਦੱਸਿਆ ਨਾ, ਮੰਨ ਲਓ ਉਹਦੇ ਕੋਲ ਪਿਸਟਲ ਪੁਸਟਲ ਨਿਕਲਿਆ ਜੇ, ਉਹ ਇੰਨੇ ਜੋਗਾ ਹੈ ਹੀ ਨਹੀਂ ਕਿਉਂਕਿ ਇੱਥੋਂ ਤਾਂ ਗਿਆ ਜੇ ਮੰਡੀ ਹੈ, ਮਹੀਨਾ ਡੇਢ ਮਹੀਨਾ ਹੋ ਗਿਆ ਮੰਡੀ ਗਏ ਨੂੰ।
ਹੂੰ। ਕਿੱਥੇ ਮੰਡੀ, ਕਿਹੜੀ ਜਗ੍ਹਾ ਗਿਆ?
ਮੰਡੀ ਫਤਿਹਗੜ੍ਹ ਗਿਆ ਜੇ।
ਅੱਛਾ।
ਜੇ ਕੋਈ ਇੱਦਾਂ ਦਾ ਕੰਮ ਕਰਦਾ ਤਾਂ ਫਿਰ ਮੰਡੀ ਕਿਹੜੀ ਗੱਲੋਂ ਜਾਏ? ਆਪਾਂ ਦਿਹਾੜੀਦਾਰ ਬੰਦੇ ਹਾਂ, ਦਿਹਾੜੀਦਾਰ ਜੇ ਕਰਕੇ ਖਾਣ ਡੇ ਹਾਂ। ਮੰਨ ਲਓ ਜੇ ਇੱਦਾਂ ਦੇ ਕੰਮ ਕਰੀਏ ਤਾਂ ਫਿਰ ਆਪਾਂ ਦਿਹਾੜੀਆਂ ਲਾਈਏ, ਜੇ ਹਰਾਮ ਦੀ ਕਮਾਈ ਖਾਣੀ ਆਪਾਂ ਤੇ। ਇਹੋ ਜਿਹਾ ਕੰਮ ਕੋਈ ਸਾਡੇ 'ਚ ਹੈ ਨਹੀਂ ਇੱਦਾਂ ਦਾ। ਇਹ ਜਿਹਾ ਪੁਲਿਸ ਵਾਲਿਆਂ ਕੀਤਾ ਹੈ, ਕੋਈ ਇੱਦਾਂ ਦਾ ਹੈ ਨਹੀਂ ਇਹ ਕੰਮ ਜਿੱਦਾਂ ਦਾ ਪੁਲਿਸ ਵਾਲੇ ਡੇ ਕੇਸ ਪਾਉਣ ਉੱਤੇ। ਉਹਦੇ ਕੋਲ ਪਿਸਟਲ ਆ ਕਹਿੰਦੇ, ਮੰਡੀ 'ਚੋਂ ਤੇ ਦਹੀਂ ਲੈਣ ਗਿਆ ਉਹ ਤੇ ਪਿਸਟਲ ਉਹਦੇ ਕੋਲ ਦਹੀਂ ਲੈਣ ਮੰਨ ਲਓ ਉਦੋਂ ਜੋ ਆ ਜਾਣਾ ਸੀ ਵੀ ਉਹ ਦਹੀਂ ਲੈਣ ਗਿਆ, ਉੱਥੋਂ ਆ ਜਾਣਾ ਸੀ ਉਹ। ਮੁੜ ਕੇ ਪੰਦਰਾਂ ਵੀਹ ਮਿੰਟ ਉਹਨੇ ਮੈਨੂੰ ਫੋਨ ਕੀਤਾ, ਮੁੜ ਕੇ ਅੱਧੇ ਘੰਟੇ ਬਾਅਦ ਉੱਥੇ ਗਏ, ਪ- ਮੰਨ ਲਓ ਚੌਧਰੀ ਦਾ ਮੁੰਡਾ ਗਿਆ ਉੱਥੇ ਜਿਹੜਾ ਮੰਡੀ ਗਿਆ, ਉਹਨਾਂ ਉਹਨੂੰ ਪੁੱਛਿਆ ਤੇ ਉਹ ਕਹਿੰਦੇ ਵੀ ਇਹ ਨਹੀਂ ਚਲ ਗਿਆ ਇੱਥੋਂ, ਤੇ ਅੱਧੇ ਘੰਟੇ 'ਚ ਮੁੜ ਕੇ ਉੱਥੇ ਪਹੁੰਚ ਗਏ। ਤੇ ਮੇਰੀ ਬਾਰਾਂ ਇਕਤਾਲੀ ਤੋਂ ਹੋਈ ਜੇ ਗੱਲ ਇਹਦੇ ਨਾਲ।
ਅੱਜ ਹੀ ਹੋਈ ਹੈ?
ਨਾ, ਕੱਲ੍ਹ ਗੱਲ ਹੋਈ।
ਅੱਛਾ।
ਹਾਂਜੀ, ਤੇ ਮੁੜ ਕੇ ਇਹ ਹੁਣ ਕਹਿਣ ਡੇ, ਉਦੋਂ ਇਹ ਚਿਤੌੜਗੜ੍ਹ ਸੀ ਜਦੋਂ ਇਹ ਗੱਲ ਹੋਈ ਮੇਰੀ,
ਅੱਜ ਹੂੰ।
ਤੇ ਹੁਣ ਇਹ ਕਹਿਣ ਡੇ ਵੀ ਇਹ ਉਹ ਮੁੰਡੇ ਤੁਹਾਡੇ ਦਾ ਐਨਕਾਊਂਟਰ ਉੱਧਰ ਮਤਲਬ ਗੁਰਦਾਸਪੁਰ ਸਾਈਡ ਤੋਂ ਹੋਇਆ, ਉਧਰਲੀ ਸਾਈਡ ਤੇ ਕਿੱਦਾਂ ਪਹੁੰਚ ਗਿਆ, ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ। ਅੱਧੇ ਘੰਟੇ ਬਾਅਦ ਪਹਿਲਾਂ ਤੇ ਚਿਤੌੜਗੜ੍ਹ। ਨਾ ਨਾ, ਇੱਦਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਹੈਗਾ ਇਹਦਾ।
ਹਾਂ, ਕੀ
ਜੇ ਕੋਈ ਇੱਦਾਂ ਦਾ ਹਿਸਾਬ ਕਿਤਾਬ ਹੁੰਦਾ ਤਾਂ ਮੰਨ ਲਓ ਮੇਰੇ ਨਾਲ ਗੱਲ ਕਰ ਲੈਂਦਾ ਉਹ ਹਰ ਕੀ।
ਹੂੰ।
ਜੇ ਕੋਈ ਉੱਦਾਂ ਦੀ ਕੋਈ ਗੱਲਬਾਤ ਹੁੰਦੀ ਤਾਂ ਉਹਨੇ ਗੱਲ ਕਰ ਲੈਣੀ ਸੀ ਮੇਰੇ ਨਾਲ ਵੀ ਆਹ ਗੱਲ ਇੱਦਾਂ ਹੈ। ਨਸ਼ਾ ਪੱਤਾ ਨਾ ਤਾਂ ਉਹ ਕੋਈ ਕਰਦਾ ਹੈ, ਨਾ ਕੋਈ ਵੇਚਦਾ ਉਹ।
ਕੋਈ ਆਇਆ ਤੁਹਾਨੂੰ
ਇਹ ਇਹਨਾਂ ਸਾਜ਼ਿਸ਼ ਕੋਈ ਖੇਡੀ ਆ, ਹੁਣ ਪਤਾ ਨਹੀਂ ਕਿਹੜੇ ਹਿਸਾਬ ਨਾਲ ਡੇ ਕਰਨੇ, ਕੀ ਕਰਦੇ ਕੀ ਨਹੀਂ ਕਰਦੇ।
ਪ੍ਰਸ਼ਾਸਨ?
ਮੰਗ ਆਪਾਂ ਇਹੋ ਕਰਦੇ ਹਾਂ ਵੀ ਜੋ ਇਹ ਕਰਨ ਡੇ ਆ ਇਹ ਨਾ ਕਰਨ ਇੱਦਾਂ, ਵੀ ਇਹ ਤਾਂ ਨਾਇਨਸਾਫੀ ਆ ਨਾ, ਦਿਹਾੜੀਦਾਰ ਬੰਦੇ ਆ ਆਪਾਂ,
ਇਨਸਾਫ਼ੀ ਚਾਹੀਦੀ ਹੈ।
ਇਨਸਾਫ ਚਾਹੀਦਾ ਸਾਨੂੰ ਤੇ।